ਕੁਝ ਦਿਨ ਪਹਿਲਾਂ ਫਤਿਹਗੜ੍ਹ ਚੂੜੀਆਂ 'ਚ ਜੋ 5 ਲੱਖ ਦੀ ਚੋਰੀ ਹੋਈ ਸੀ, ਇਹ ਕੀ ਸੀ ਸਾਰਾ ਮਾਮਲਾ ਤੇ ਇਹਦੇ ਜਿਹੜਾ ਮੁਲਜ਼ਮ ਆ ਉਹ ਉਸਨੇ ਕਿਸ ਤਰ੍ਹਾਂ ਟ੍ਰੇਸ ਕੀਤਾ ਸਾਰਾ ਮਾਮਲਾ?
ਜੀ, ਇਹ ਜਿਹੜੀ ਵਾਰਦਾਤ ਹੈ ਫਤਿਹਗੜ੍ਹ ਚੂੜੀਆਂ ਵਾਰਡ ਨੰਬਰ I think 7 ਦੇ ਵਿੱਚ ਜਿਹੜੀ ਹੈਗੀ ਆ ਵਾਰਦਾਤ ਹੋਈ ਸੀਗੀ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਹਨ ਸਿੰਘ ਸੀਗਾ, ਉਹ ਕਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਅਨੰਦਪੁਰ ਸਾਹਿਬ ਲਈ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ। ਤੇ 29 ਤਰੀਕ ਨੂੰ ਸਾਡੇ ਕੋਲ ਮਾਰਨਿੰਗ ਟਾਈਮ ਆ ਕੇ ਸਾਨੂੰ ਉਹ ਦੱਸਦਾ ਹੈ ਕਿ ਜਿਹੜੇ ਮੇਰੇ ਘਰ ਦੇ ਵਿੱਚ ਜਿਹੜੀ ਹੈਗੀ ਆ ਚੋਰੀ ਹੋਈ ਹੈ ਤੇ ਕਰੀਬ 5 ਲੱਖ ਰੁਪਇਆ ਜਿਹੜਾ ਮੇਰੇ ਘਰੋਂ ਚੋਰੀ ਹੋਇਆ ਹੈ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ 40/24 ਮੁਕੱਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਹੈ ਮੁਕੱਦਮੇ ਨੂੰ ਟ੍ਰੇਸ ਕਰਨ ਵਾਸਤੇ ਐਸਐਚਓ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਪਾਰਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੇ ਆ ਅਲੱਗ-ਅਲੱਗ ਤਰ੍ਹਾਂ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੇ ਗਏ, ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਇਹ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਫਰਦਿੰਗ ਸਾਹਿਬ ਦੇ ਵਿੱਚ ਕਿ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਆ ਤੇ ਜਿਹੜੇ ਵਿੱਚੋਂ ਕਰੀਬ 30,000 ਰੁਪਇਆ ਜਿਹੜਾ ਹੈਗਾ ਉਹਨੇ ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 4,70,000 ਰੁਪਇਆ ਉਹ ਜਿਹੜੇ ਹੈਗੇ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ।
ਮੈਡਮ, ਇਹ ਇਕੱਲਾ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਸੀ because ਇਹ ਪਹਿਲਾਂ ਵੀ ਲੁੱਟ ਖੋਹ ਦੇ ਉੱਤੇ ਪਰਚੇ ਸੀਗੇ, ਐਨਡੀਪੀਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀਗਾ।
ਮੈਡਮ, ਇਹ ਘਰ ਵਾਲਿਆਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਵੀ ਇਹਦੇ ਵਿੱਚੋਂ 5 ਲੱਖ ਰੁਪਇਆ ਲਿਆ ਗਿਆ ਤੇ ਹੋਰ ਵੀ ਜਿਹੜੇ ਪੈਸੇ ਸੀ ਉਹਨੇ ਉੱਥੇ ਛੱਡ ਤੇ। ਸ਼ਾਮਲ ਤਫਤੀਸ਼ ਉਹਨੇ ਦੱਸਿਆ ਕਿ ਉਹ ਵੀ ਪੈਸੇ ਹੈਗੇ ਸੀ ਜਾਂ ਉਹ ਘਰ ਵਾਲੇ ਇਸ ਤਰ੍ਹਾਂ?
ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਲੋਕਰ ਦੇ ਵਿੱਚ ਜਿਹੜੇ ਸੀਗੇ ਗੋਲਡ ਐਂਡ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ, ਬਟ ਉਹਦੇ ਵਿੱਚੋਂ ਜਿਹੜੇ ਬੰਡਲ ਬੱਝੇ ਹੋਏ ਸੀਗੇ ਲਾਈਕ ਲੱਖ ਲੱਖ ਰੁਪਏ ਦੇ, ਉਹਦੇ ਵਿੱਚੋਂ ਜਿਹੜੇ ਉਹਨੇ 5 ਲੱਖ ਜਿਹੜਾ ਉਹ ਚੋਰੀ ਕੀਤਾ ਸੀਗਾ।
ਮੈਮ, ਇਹ ਰਹਿਣ ਵਾਲਾ ਕਿੱਥੋਂ ਦਾ ਹੈਗਾ?
ਇਹ ਵਾਰਡ ਨੰਬਰ 11 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀ। ਰਿਕਾਰਡ ਹੈਗਾ, ਐਨਡੀਪੀਐਸ ਦੇ ਪਰਚੇ ਹੈ, ਲੁੱਟ ਖੋਹ ਦੇ ਪਰਚੇ ਹੈਗੇ, 420 ਦੇ ਵੀ ਪਰਚੇ ਹੈ ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਿ ਤਾਂ ਰਿਹਾ ਬਟ ਇਹ ਸਿੰਗਲ ਹੈਗਾ, ਮੈਰਿਡ ਨਹੀਂ ਹੈਗਾ। ਕਰੀਬ ਉਮਰ ਜਿਹੜੀ 42 ਕੁ ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛਗਿੱਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੇ ਚੋਰੀਆਂ ਨੂੰ ਵਾਰਦਾਤ ਦਾ ਅੰਜਾਮ ਦਿੰਦਾ ਹੈ।
ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਵੀ ਸਾਡੀ ਚੋਰੀ ਹੋਈ, ਉਹਦੇ 'ਚ ਵੀ ਇਹ ਇਨਵੋਲਵ ਸੀ?
ਜੀ, ਪਹਿਲੇ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ। I think ਕਰੀਬ 1-1.5 ਸਾਲ ਪਹਿਲਾਂ ਚੋਰੀ ਕਿਤੇ ਹੋਈ ਹੈ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ, ਪਰ ਜਦੋਂ ਹੁਣ ਦੁਬਾਰਾ ਅਟੈਂਪਟ ਹੋਇਆ ਇਹਨਾਂ ਦੇ ਘਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗਾ ਮੁਕੱਦਮਾ ਟ੍ਰੇਸ ਕੀਤਾ ਤੇ ਨਾਲ ਹੀ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੀ ਅਸੀਂ ਕੀਤੀ ਹੈਗੀ ਰਿਕਵਰੀ।
Thank you.
ਠੀਕ ਹੈ,
ਇਹ ਟ੍ਰੇਸ ਕਿੰਨੇ ਚਿਰ ਹੋਇਆ ਜੀ?
ਹਾਂਜੀ,
ਟ੍ਰੇਸ ਕਿੰਨੇ ਚਿਰ ਹੋ ਗਏ ਬੰਦੇ?
ਵਿਦਇਨ 24 ਆਵਰ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਮੁਕੱਦਮਾ ਜੀ।